ਸਾਨੂੰ ਕੁੱਟ ਕੇ, ਸਾਡੇ ਤੇ ਲਾਠੀ ਚਾਰਜ ਕਰਕੇ ਤੇ ਸਾਨੂੰ ਗ੍ਰਿਫਤਾਰ ਕਰ ਲੈਣ, ਕਿਉਂਕਿ ਸਾਨੂੰ ਪਤਾ ਇਹਨਾਂ 'ਚ ਹਿੰਮਤ ਹੀ ਨਹੀਂ ਗੀ। ਅਸੀਂ ਇਹਨਾਂ ਸਰਕਾਰਾਂ ਦੇ ਨਾਲ ਬੜਾ ਲੜਦੇ ਰਹਿੰਦੇ, ਬੜੇ ਪੰਗੇ ਲੈਂਦੇ ਰਹਿੰਦੇ ਆਂ, ਕਿਉਂਕਿ ਇਹਨਾਂ ਨਾਲ ਸਭ ਕੁਝ ਨਜਿੱਠਿਆ ਵਾ। ਸੰਘਰਸ਼ ਕਮੇਟੀ ਪੰਜਾਬ, ਇਹਦੇ ਨਾਲ ਨਾਲ ਸਾਡੇ ਨਗਰ ਦੀ ਉਗਰਾਹਾਂ ਜਥੇਬੰਦੀ ਦੇ ਵੀ ਆਗੂ ਆਏ ਆ। ਉਹਦੇ ਨਾਲ ਨਾਲ ਅਕਾਲੀ ਪਾਰਟੀ, ਕਾਂਗਰਸ ਪਾਰਟੀ ਦੇ ਅਹੁਦੇਦਾਰ, ਆਮ ਪਾਰਟੀ ਦੇ ਅਹੁਦੇਦਾਰ ਇਸ ਪੰਡਾਲ ਚ ਆਏ।
ਸਰਬਜੀਤ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ। ਸਰਬਜੀਤ ਸਭੇ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ। ਭੱਚਰ ਸਰਕਾਰਾਂ ਦਾ ਬੇੜਾ ਹੀ ਗਰਕਾ। ਵਾਹ ਭਗੌੜੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਸਰਬਜੀਤ ਸਭੇ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ। ਸਰਬਜੀਤ ਸਭੇ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ। ਕਿਸਾਨ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ। ਕਿਸਾਨਾਂ ਦੀ ਜ਼ਮੀਨਾਂ ਦੀ ਕੁਰਕੀ ਨਹੀਂ ਹੋਣ ਦਿਆਂਗੇ। ਸੈਂਟਰ ਦਾ ਮੋਦੀ ਸ਼ੋਦੀ ਦਾ ਰਹੇ ਹੀ ਕੱਖ ਨਾ। ਭਾਜਪਾ ਸਰਕਾਰ ਦਾ ਬੇੜਾ ਹੀ ਗਰਕਾ। ਕਿਸਾਨਾਂ ਦਾ ਏਕਾ ਜਿੰਦਾਬਾਦ।
ਬੀਬੀਓ ਚਾਹ
ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਮੋਦੀ ਸ਼ੋਦੀ ਦਾ ਰਹੇ ਹੀ ਕੱਖ ਨਾ। ਮੋਦੀ ਸਰਕਾਰ ਮੁਰਦਾਬਾਦ। ਵਾਹ ਭਗੌੜੀਆਂ ਸਰਕਾਰਾਂ ਦਾ ਬੇੜਾ ਹੀ ਗਰਕਾ। ਇਹ ਸਰਕਾਰਾਂ ਕਰਦੀਆਂ ਕੀ? ਸਰਬਜੀਤ ਸਭੇ ਦੀ ਜ਼ਮੀਨ ਦੀ ਕੁਰਕੀ ਨਹੀਂ ਹੋਣ ਦਿਆਂਗੇ। ਕਿਸਾਨਾਂ ਦੀ ਕੁਰਕੀ ਨਹੀਂ ਹੋਣ ਦਿਆਂਗੇ। ਕਿਸਾਨਾਂ ਦਾ ਏਕਾ ਜਿੰਦਾਬਾਦ। ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਵਾਹ ਭਗੌੜੀਆਂ ਸਰਕਾਰਾਂ ਦਾ ਰਹੇ ਹੀ ਕੱਖ ਨਾ। ਭੱਚਰ ਸਰਕਾਰਾਂ ਦਾ ਬੇੜਾ ਹੀ ਗਰਕਾ। ਵਾਹ ਭਗੌੜੀਆਂ ਸਰਕਾਰਾਂ ਦਾ ਰਹੇ ਹੀ ਕੱਖ ਨਾ। ਭਾਜਪਾ ਦਾ ਐਮਐਲਏ ਦਾ
ਕੀ ਨਾਂ ਤੁਹਾਡਾ ਜੀ?
ਮੈਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤਰਨਤਾਰਨ ਜ਼ਿਲ੍ਹੇ ਦਾ ਮੀਤ ਪ੍ਰਧਾਨ ਦਿਆਲ ਸਿੰਘ ਮੀਆਂਵਿੰਡ।
ਅੱਜ ਜਿਹੜਾ ਜ਼ਮੀਨ ਦੇ ਵਿੱਚ ਧਰਨਾ ਲਾਇਆ ਗਿਆ, ਕੀ ਮਾਮਲਾ ਜੀ ਸਾਰਾ ਇਹ?
ਇਹ ਜਿਹੜਾ ਅੱਜ ਧਰਨਾ ਲਾਇਆ ਵਾ, ਅੱਜ ਤੋਂ 1 ਮਹੀਨਾ ਪਹਿਲਾਂ 23 ਅਪ੍ਰੈਲ ਨੂੰ ਉੱਤਰਾਖੰਡ ਦੇ ਪੁਲਿਸ ਆਏ ਸੀ, ਇੱਥੇ ਢੋਲ ਵਜਾ ਕੇ ਗਏ ਸੀ ਵੀ ਸਰਬਜੀਤ ਸੱਬੇ ਦੀ ਜ਼ਮੀਨ ਦੀ ਕੁਰਕੀ ਕਰਨੀ ਆ। ਸਾਡੇ ਪਿੰਡ ਮੀਆਂਵਿੰਡ ਵੀ ਢੋਲ ਵਜਾਇਆ ਸੀਗਾ ਵੀ 23 ਤਰੀਕ ਨੂੰ ਕੁਰਕੀ ਕਰਾਂਗੇ। ਕੁਰਕੀ ਨੂੰ ਰੋਕਣ ਵਾਸਤੇ ਇੱਥੇ ਬੈਠੇ ਆ, ਕਿਉਂਕਿ ਜੇ ਨਾ ਕੁਰਕੀ ਕਰਨੀ ਆ, ਲਖੀਮਪੁਰ ਖੀਰੀ 'ਚ ਜਿਹੜਾ ਅਜੇ ਮਿਸ਼ਰੇ ਦਾ ਮੁੰਡੇ ਨੇ ਸਾਡੇ ਤੇ ਥਾਰ ਗੱਡੀ ਚੜ੍ਹਾ ਕੇ ਸਾਡੇ ਕਿਸਾਨ ਸ਼ਹੀਦ ਕੀਤੇ ਸੀਗੇ ਤੇ ਖਨੌਰੀ ਬਾਰਡਰ ਤੇ ਸਾਡਾ ਸ਼ੁਭਕਰਮਾ ਸਿੱਧੀਆਂ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਸੀ। ਉਹਨਾਂ ਦੇ ਦੋਸ਼ੀਆਂ ਦੀ ਕੀ ਕੁਰਕੀ ਹੋ ਗਈ ਆ? ਉਹ ਤੇ ਅਜੇ ਤਾਈਂ ਗ੍ਰਿਫਤਾਰ ਨਹੀਂ ਹੋਏ। ਅਸੀਂ ਆਂਹਦੇ ਆ ਸਰਬਜੀਤ ਸੱਬਾ ਜੇ ਕਿ ਸਾਧ ਦਾ ਉਹਨੇ ਕਤਲ ਕੀਤਾ ਵਾ, ਉਹਨੂੰ ਫੜ ਲਓ ਜਿੱਥੋਂ ਫੜਿਆ ਜਾਂਦਾ ਵਾ। ਅਸੀਂ ਆਂਹਦੇ ਅਮਰੀਕਾ ਚਲੇ ਗਿਆ, ਕੈਨੇਡਾ ਚਲੇ ਗਿਆ, ਜੇ ਸਾਡੇ ਪਿੰਡ ਵੀ ਹੈਗਾ, ਸਾਡੇ ਪੰਜਾਬ 'ਚ ਹੈਗਾ, ਗ੍ਰਿਫਤਾਰ ਕਰ ਲਓ। ਪਰ ਆਹ ਹੱਲ ਨਹੀਂਗਾ ਵੀ ਉਹਦੀ ਕੁਰਕੀ ਕਰਕੇ ਤੇ ਗ੍ਰਿਫਤਾਰ ਕਰੋ। ਕੁਰਕੀ ਕਿਸੇ ਵੀ ਹਾਲਤ ਵਿੱਚ ਨਹੀਂ ਹੋਣ ਦੇਵਾਂਗੇ।
ਜੇਕਰ ਅੱਜ ਉੱਤਰਾਖੰਡ ਦੀ ਪੁਲਿਸ ਜ਼ਮੀਨ ਨੂੰ ਕੁਰਕੀ ਕਰਦੀ ਹੈ ਤਾਂ ਉਹਦਾ ਵਿਰੋਧ ਕੀਤਾ ਜਾਊਗਾ ਜੀ?
ਬਿਲਕੁਲ ਵਿਰੋਧ ਕਰਾਂਗੇ, ਸ਼ਾਂਤਮਈ ਵਿਰੋਧ ਕਰਾਂਗੇ, ਕੁਰਕੀ ਨਹੀਂ ਹੋਣ ਦੇਵਾਂਗੇ।
ਸਰਬਜੀਤ ਸਿੰਘ ਸੱਬੇ ਨੇ ਜਿਹੜਾ ਕਤਲ ਕੀਤਾ ਬਾਬੇ ਦਾ, ਕਿਸ ਤਰ੍ਹਾਂ ਦੇਖਦੇ ਹੋ ਉਹਨੂੰ?
ਉਹ ਜੀ ਵੇਖੋ, ਇਹ ਉਹਦੇ ਬਾਰੇ ਆਪਾਂ ਨਹੀਂ ਕੋਈ ਕਹਿ ਸਕਦੇ। ਉਹ ਕਤਲ ਜਿਹੜਾ ਕੀਤਾ ਸਰਬਜੀਤ ਸੱਬੇ ਦੀ ਕੋਈ ਉਹਨਾਂ ਨਿੱਜੀ ਰਿਸ਼ਤੇ ਨਹੀਂ ਹੋ ਸਕਦਾ, ਕਦੇ ਉਹਨੇ ਵੀ ਕਦੇ ਮਾੜੇ ਕੰਮ ਕੀਤੇ ਹੋਣ ਤੇ ਉਹਦੀ ਅਣਖ ਜਾਗ ਪਈ ਤੇ ਉਹਨੇ ਕਤਲ ਕਰ ਦਿੱਤਾ ਹੋਵੇ।
ਪ੍ਰਸ਼ਾਸਨ ਨੂੰ ਕੀ ਚੇਤਾਵਨੀ ਹੈ?
ਪ੍ਰਸ਼ਾਸਨ ਨੂੰ ਇਹੋ ਚੇਤਾਵਨੀ ਆ, ਸਰਬਜੀਤ ਸੱਬਾ ਜਿੱਥੇ ਫੜਿਆ ਜਾਂਦਾ ਫੜ ਲਓ, ਪਰ ਉਹ ਤੇ ਕਾਨੂੰਨੀ ਕਾਰਵਾਈ ਕਰੋ, ਉਹਨੂੰ ਫੜ ਕੇ ਜੇਲ੍ਹ 'ਚ ਪੇਸ਼ ਕਰੋ। ਜੋ ਜੇਲ੍ਹ ਸਜ਼ਾ ਦਿੰਦੀ ਆ, ਉਹ ਅਦਾਲਤ ਸਜ਼ਾ ਦੇਵੇ, ਨਾ ਕਿ ਉਹਦਾ ਮੁਕਾਬਲਾ ਬਣਾਇਆ ਜਾਵੇ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮੈਂ ਸਤਨਾਮ ਸਿੰਘ ਕੋਟਕੀਪੁਰ।
ਕੀ ਮਾਮਲਾ ਸਾਰਾ ਜਿਹੜਾ ਜ਼ਮੀਨ ਦੇ ਵਿੱਚ ਧਰਨਾ ਦਿੱਤਾ ਜਾ
ਇਹ ਮਾਮਲਾ ਹੈ ਵੀ ਇੱਥੇ ਮੀਆਂਵਿੰਡ ਦਾ ਸਰਬਜੀਤ ਸਿੰਘ ਸੱਬਾ ਵਾ, ਉਹਨੇ ਉੱਤਰਾਖੰਡ 'ਚ ਕੋਈ ਸਾਧ ਸੀਗਾ ਗੁਰਦੁਆਰੇ ਨਾਨਕ ਮਤੇ ਸ਼ਾਇਦ ਕਿੱਥੇ, ਉਹਨੂੰ ਗੋਲੀ ਮਾਰ ਕੇ ਮਾਰਤਾ ਹੈ। ਤੇ ਉਹਦੇ ਸਬੰਧ ਵਿੱਚ ਇੱਥੇ ਕੋਈ ਉੱਤਰਾਖੰਡ ਦੀ ਪੁਲਿਸ ਆਈ ਆ ਤੇ ਉਹਨਾਂ ਨੇ ਮੁੜ ਕੇ ਇੱਥੇ ਪਿੰਡ ਸਪੀਕਰ 'ਚ ਬੋਲਿਆ, ਢੋਲ ਵਜਾਇਆ ਕਿ ਅਸੀਂ 23 ਮਈ ਨੂੰ ਇਹਦੀ ਜ਼ਮੀਨ ਦੀ ਕੁਰਕੀ ਕਰਾਂਗੇ। ਤੇ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਆਹੁੰਦੇ ਆ ਵੀ ਅਸੀਂ ਜ਼ਮੀਨ ਦੀ ਕੁਰਕੀ ਨਹੀਂ ਕਰਨ ਦੇਣੀ। ਸਰਬਜੀਤ ਸਿੰਘ ਸੱਬਾ ਜਿੱਥੇ ਮਿਲਦਾ ਉਹਨੂੰ ਫੜ ਲਓ, ਉਹਨੂੰ ਗੋਲੀ ਮਾਰ ਦਿਓ, ਉੱਤੇ ਕੇਸ ਚਲਾਓ, ਬਣਦੀ ਸਜ਼ਾ ਜੋ ਸਜ਼ਾ ਬਣਦੀ ਉਹਨੂੰ ਦਿਓ, ਪਰ ਅਸੀਂ ਜ਼ਮੀਨ ਦੀ ਕੁਰਕੀ ਵਾਲੇ ਬੰਨੇ ਸਰਕਾਰ ਨੂੰ ਜਿਹੜਾ ਉਹ ਨਹੀਂ ਹੋਣ ਦੇਵਾਂਗੇ।
ਜਿਸ ਤਰ੍ਹਾਂ ਕਿਸਾਨਾਂ ਦੇ ਨੂੰ ਵੀ ਸ਼ਹੀਦ ਕੀਤਾ ਗਿਆ, ਉਹ ਕਾਤਲ ਅਜੇ ਉਹਦਾ ਗ੍ਰਿਫਤਾਰ ਨਹੀਂ ਹੋਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, 2021 ਵਿੱਚ ਇਹਨਾਂ ਨੇ ਕੀਤਾ ਵੀ ਜਿਹੜੇ ਕਿਸਾਨ ਲਖੀਮਪੁਰ ਖੀਰੀ ਵਿੱਚ ਗੱਡੀਆਂ ਚੜ੍ਹਾ ਕੇ, ਤਿੰਨ ਗੱਡੀਆਂ ਲਗਾਤਾਰ ਚੜ੍ਹਾ ਕੇ ਕਿਸਾਨ ਥੱਲੇ ਦੇ ਕੇ ਮਾਰਤੇ, ਇੱਕ ਵਿਚਾਰਾ ਪੱਤਰਕਾਰ ਸ਼ਹੀਦ ਕਰ ਦਿੱਤਾ। ਅਸੀਂ ਆਹੁੰਦੇ ਆ ਵੀ ਜੇ ਉਹਨਾਂ ਦੇ ਅਜੇ ਤੱਕ ਜਿਹੜਾ ਵਾ ਅਜੇ ਮਿਸ਼ਰਾ ਟੈਣੀ ਬਾਹਰ ਫਿਰਦਾ, ਇਹਨਾਂ ਦੇ ਕੈਬਨਿਟ ਦਾ ਮੰਤਰੀ ਆ, ਉਹਦਾ ਮੁੰਡਾ ਅਜੇ ਤੱਕ ਨਹੀਂ ਫੜਿਆ ਗਿਆ। ਤੇ ਇੱਕ ਕਿਸਾਨ ਨੇ ਜੇ ਸਾਧ ਮਾਰਤਾ ਉੱਥੇ, ਕੋਈ ਮਾੜੇ ਕਰਮ ਕਰਦਾ ਸੀਗਾ, ਤੇ ਉਹਦੀ ਜ਼ਮੀਨ ਦੀ ਕੁਰਕੀ ਇਹਦੀ ਪਹਿਲੋਂ ਕਿਉਂ? ਪਹਿਲੋਂ ਉਹਦੀ ਕੁਰਕੀ ਕਰਕੇ ਹੁਣ ਅਜੇ ਮਿਸ਼ਰਾ ਟੈਣੀ ਦੀ ਜ਼ਮੀਨ ਦੀ ਕੁਰਕੀ ਕਰਨ, ਉਦੋਂ ਬਾਅਦ ਆ ਕੇ ਜਿਹੜੀ ਆ ਸੱਬੇ ਦੀ ਪੈਲੀ ਦੀ ਕੁਰਕੀ ਕਰਨ।
ਜੇਕਰ ਅੱਜ ਉੱਤਰਾਖੰਡ ਦੀ ਪੁਲਿਸ ਆਣ ਕੇ ਇੱਥੇ ਕੁਰਕੀ ਕਰਦੀ ਤੇ ਵਿਰੋਧ ਕੀਤਾ ਜਾਊਗਾ ਜੀ?
ਬਿਲਕੁਲ ਜੀ, ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਸ਼ਾਂਤਮਈ ਉਹਨਾਂ ਦਾ ਵਿਰੋਧ ਕਰਾਂਗੇ, ਉਹਨਾਂ ਦਾ ਗੱਲਬਾਤ ਕਰਾਂਗੇ ਉਹਨਾਂ ਨਾਲ ਵੀ ਜ਼ਮੀਨ ਦੀ ਕੁਰਕੀ ਨਹੀਂ ਕਰਨੀ, ਜਿੱਥੇ ਉਹਨੂੰ ਮਿਲਦਾ ਉਹਨੂੰ ਫੜ ਲਓ, ਜੋ ਕਰਨਾ ਜੋ ਕਰੋ, ਕੁਰਕੀ ਜ਼ਮੀਨ ਦੀ ਨਹੀਂ ਕਰ ਦੇਣੀ।
ਕਿਸ ਢੰਗ ਨਾਲ? ਪ੍ਰਸ਼ਾਸਨ ਨੂੰ ਕੀ ਚੇਤਾਵਨੀ ਤੁਹਾਡੇ ਵੱਲੋਂ?
ਪ੍ਰਸ਼ਾਸਨ ਨੂੰ ਚੇਤਾਵਨੀ ਇਹ ਆ ਵੀ ਕਿਸੇ ਵੀ ਕਿਸਾਨ ਦੀ, ਚਾਹੇ ਉਹ ਕਰਜ਼ੇ ਤਹਿਤ ਹੋਵੇ ਜਾਂ ਇਸੇ ਤਰ੍ਹਾਂ ਕੋਈ ਹੋਰ ਕੋਈ ਕਾਰਨ ਹੋਵੇ, ਜ਼ਮੀਨ ਦੀ ਪੈਲੀ ਦੀ ਕੁਰਕੀ ਨਹੀਂ ਕਰ ਦੇਵਾਂਗੇ। ਜੇ ਸਾਡੇ ਖਨੌਰੀ ਬਾਰਡਰ ਤੇ 22 ਸਾਲ ਦਾ ਨੌਜਵਾਨ ਸਿਰ ਵਿੱਚ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ, ਉਹ ਜਿਹੜਾ ਕਾਤਲ ਹੈ ਉਹਨੂੰ ਅਜੇ ਤੱਕ ਕਾਤਲ ਫੜ ਲਿਆ, ਉਹਦੀ ਜ਼ਮੀਨ ਦੀ ਕੁਰਕੀ ਹੋ ਗਈ। ਸਾਡੇ ਗੁਰੂ ਗ੍ਰੰਥ ਸਾਹਿਬ ਗਲੀਆਂ ਵਿੱਚ ਰੋਲੇ ਗਏ, ਕੀ ਉਹ ਕਾਤਲ ਫੜੇ ਗਏ? ਕਾਤਲ ਸ਼ਰੇਆਮ ਫਿਰਦੇ ਆ, ਕਿਸੇ ਨੂੰ ਕੋਈ ਸਜ਼ਾ ਨਹੀਂ, ਤੇ ਫਿਰ ਸਰਬਜੀਤ ਸੱਭਾ ਦੀ ਪੈਲੀ ਕੁਰਕੀ ਕਿਉਂ?